NTA fail ਹੋਈ ਹੈ ਇਸ ਨੀਟ ਦੇ ਪੇਪਰ ਨੂੰ ਸਾਫ਼ ਸੁਥਰੇ ਰੂਪ ਚ ਕਰਾਉਣ ਦਾ, ਜਿਹਦਾ ਦਾਅਵਾ ਲੈ ਕੇ ਇਹਨੂੰ ਬਣਾਇਆ ਗਿਆ ਸੀ। ਟੈਲੀਗ੍ਰਾਮ ਦੇ ਉੱਪਰ 5-5 ਹਜ਼ਾਰ ਚ ਉਸ ਪੇਪਰ ਦੀ ਬੋਲੀ ਲੱਗੀ, ਸੋਸ਼ਲ ਮੀਡੀਆ ਤੇ ਪੇਪਰ ਵਿਕਿਆ ਉਹ। 2017 ਚ ਇੱਕ ਏਜੰਸੀ ਬਣਾਈ ਜਿਹਦਾ ਨਾਮ NTA ਰੱਖਿਆ ਗਿਆ, ਨੈਸ਼ਨਲ ਟੈਸਟਿੰਗ ਏਜੰਸੀ। ਜਦੋਂ NTA ਦੇ ਅੰਡਰ ਇਹ ਚਲਿਆ ਗਿਆ ਤਾਂ NTA ਪੂਰੇ ਦੇਸ਼ ਦੀਆਂ ਮੈਡੀਕਲ ਸੰਸਥਾਵਾਂ 'ਚ ਦਾਖਲੇ ਕਰਨ ਦਾ ਅਧਿਕਾਰ ਰੱਖਦੀ ਹੈ। ਜਿਹੜਾ ਇਹਦਾ ਨਤੀਜਾ ਘੋਸ਼ਿਤ ਹੋਣਾ ਸੀ ਉਹ 14 ਜੂਨ ਨੂੰ ਹੋਣਾ ਸੀ। 10 ਦਿਨ ਪਹਿਲਾਂ ਇਹਨਾਂ ਨੇ ਨੀਟ ਦੇ ਪੇਪਰ ਦਾ ਰਿਜ਼ਲਟ ਹੈ ਜਿਹੜਾ ਉਹ ਡਿਕਲੇਅਰ ਕਰ ਦਿੱਤਾ। ਇੱਥੇ OMR sheet ਜਿਹਦੇ ਤੇ ਆਪਾਂ ਪੇਪਰ ਕਰਦੇ ਹਾਂ ਉਹ ਫਟੀਆਂ ਹੋਈਆਂ ਸੀ, ਪੇਪਰ ਉਹਨਾਂ ਨੂੰ ਲੇਟ ਮਿਲੇ ਤੇ ਕੰਪਿਊਟਰ ਨਹੀਂ ਚੱਲੇ ਉਹਨਾਂ ਦੇ। ਕਿ ਕੁਝ ਵਿਦਿਆਰਥੀਆਂ ਨੇ ਉੱਤਰ ਕਾਪੀਆਂ ਆਪਣੇ ਜਦੋਂ ਨਤੀਜੇ ਫੇਸਬੁੱਕ ਸੋਸ਼ਲ ਮੀਡੀਆ ਤੇ ਆਏ ਤਾਂ ਉਹਨਾਂ ਦੇ ਅੰਕ 718, 719, ਤਾਂ ਇੱਕ ਕੁਐਸਚਨ 4 ਅੰਕ ਦਿੰਦਾ। ਇਹ ਮੈਥਮੈਟਿਕਲੀ ਰੋਂਗ ਹੈ। 716 ਨੰਬਰ ਜਿਹਦੇ ਆਉਣਗੇ, ਉਸ ਤੋਂ ਬਾਅਦ ਜੇ ਕੋਈ ਇੱਕ ਕੁਐਸਚਨ ਹੋਰ ਠੀਕ ਕਰ ਜਾਂਦਾ ਤਾਂ ਉਹਦੇ 720 ਆਉਣਗੇ। ਉਹ ਕਹਿੰਦੇ ਵੀ ਇਹ ਕਿੱਦਾਂ ਹੋ ਗਿਆ? 67 ਬੱਚੇ ਉਹ ਨਿਕਲੇ ਜਿਨ੍ਹਾਂ ਨੇ 720 ਚੋਂ 720 ਲੈ ਲਏ। ਤਾਂ ਇਹ ਵੀ ਇੱਕ ਬਣਿਆ ਕਿ ਇੰਨੇ ਨੰਬਰ ਕਿੱਦਾਂ ਪੋਸੀਬਲ ਹੈਗੇ ਨੇ। ਗੁਜਰਾਤ ਦਾ ਜਿਹੜਾ ਕੇਂਦਰ ਸੀ, ਕਰਨਾਟਕਾ ਤੋਂ ਲੋਕ ਉਸ ਕੇਂਦਰ ਜਾ ਕੇ ਪੇਪਰ ਦੇਣ ਆਏ। ਉੱਥੇ ਨਿਕਲਿਆ ਆ ਕਿ 10 ਲੱਖ ਤੋਂ 30 ਲੱਖ ਰੁਪਏ ਪੇਪਰ ਦੀ ਫਿਰੌਤੀ ਜਿਹੜੀ ਹੈਗੀ ਉਹ ਲਈ ਗਈ। ਤੇ ਇਦਾਂ ਦੇ ਨੇ ਕਿ ਜਿੱਥੇ ਨਕਲ ਹੈ ਨਾ ਜਿਹੜੀ ਆਰਗੇਨਾਈਜ਼ਡ ਢੰਗ ਨਾਲ ਕਰਾਈ ਜਾਂਦੀ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਭਾਰਤ ਬਹੁਤ ਵੱਡਾ ਦੇਸ਼ ਹੈ, ਕਿਹਾ ਜਾਂਦਾ ਕਿ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਦੇਸ਼ ਦੇ ਵਿੱਚ ਨੇ ਪੂਰੀ ਦੁਨੀਆ ਦੇ ਵਿੱਚੋਂ, ਜੇਕਰ ਆਬਾਦੀ ਦੀ ਗੱਲ ਕਰਨੀ ਹੋਵੇ ਤੇ। ਉਹਨਾਂ ਨੌਜਵਾਨਾਂ ਨੂੰ ਆਪਦੇ ਭਵਿੱਖ ਦੀ ਬਹੁਤ ਚਿੰਤਾ ਰਹਿੰਦੀ ਹੈ। ਜਦੋਂ ਅਸੀਂ 10ਵੀਂ ਕਰ ਲੈਂਦੇ ਹਾਂ, ਫਿਰ ਇੱਕ ਚਿੰਤਾ ਹੁੰਦੀ ਹੈ ਮਾਪਿਆਂ ਨੂੰ ਕਿ ਬੱਚੇ ਹੁਣ ਮੈਡੀਕਲ ਕਰਨਗੇ, ਨਾਨ ਮੈਡੀਕਲ ਕਰਨਗੇ, ਆਰਟਸ ਕਿ ਕਮਰਸ ਕਰਨਗੇ। ਜਿਹੜੇ ਬੱਚੇ ਮੈਡੀਕਲ ਕਰਦੇ ਨੇ, ਜਿਹੜੇ ਵਿਦਿਆਰਥੀ ਮੈਡੀਕਲ ਦੀ ਪੜ੍ਹਾਈ ਕਰਦੇ ਨੇ 11ਵੀਂ 12ਵੀਂ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦਾ ਇਹ ਸੁਪਨਾ ਹੁੰਦਾ ਕਿ ਉਹ ਦੇਸ਼ ਦੇ ਕਿਸੇ ਮੈਡੀਕਲ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਜਾ ਕੇ MBBS ਦੀ ਡਿਗਰੀ ਕਰਨ, ਡਾਕਟਰ ਬਣਨ, ਕਿਉਂਕਿ ਬੜਾ ਨੋਬਲ ਪ੍ਰੋਫੈਸ਼ਨ ਆ, ਬੜੇ ਉੱਚੇ ਰੁਤਬੇ ਵਾਲਾ, ਪੈਸਾ ਵੀ ਚੰਗਾ ਬਣਦਾ। ਪਰ ਉਹਨਾਂ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਾ, ਮਾਪਿਆਂ ਦੇ ਸੁਪਨਿਆਂ ਨੂੰ ਉਦੋਂ ਖੋਰਾ ਲੱਗ ਜਾਂਦਾ ਜਦੋਂ ਕਿ ਗੱਲ ਆਉਂਦੀ ਹੈ ਕਿ ਚੀਟਿੰਗ ਹੋ ਗਈ, ਐਗਜ਼ਾਮ ਦੇ ਵਿੱਚ ਘਪਲਾ ਹੋ ਗਿਆ। ਤਾਂ ਪਿਛਲੇ ਦਿਨੀ ਨੀਟ ਦੇ ਵਿੱਚ ਵੀ ਇਹ ਘਪਲਾ ਹੋਇਆ, ਲੱਖਾਂ ਵਿਦਿਆਰਥੀਆਂ ਦੇ ਸੁਪਨੇ ਟੁੱਟੇ ਨੇ। ਇਹ ਕਾਰਨ ਕੀ ਹੈ ਕਿ ਸਾਡੇ ਦੇਸ਼ ਦੇ ਹਾਲ ਇਹਦੇ ਮੰਦੜੇ ਆ ਸਾਡੇ ਸਿੱਖਿਆ ਦੇ ਮਾਮਲੇ ਨੂੰ ਲੈ ਕੇ, ਖਾਸ ਕਰਕੇ ਮੈਡੀਕਲ ਸਿੱਖਿਆ ਦੇ ਮਾਮਲੇ ਨੂੰ ਲੈ ਕੇ? ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਅਮਨਦੀਪ ਸਿੰਘ ਨੇ ਖਿਓਵਾਲੀ, ਜਨਰਲ ਸਕੱਤਰ ਪੰਜਾਬ ਸਟੂਡੈਂਟਸ ਯੂਨੀਅਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਬਾਈ ਜੀ, ਆਪਾਂ ਥੋੜੀ ਜਿਹੀ ਗੱਲ ਕਰੀਏ ਨੀਟ ਬਾਰੇ, ਤੁਸੀਂ ਥੋੜਾ ਜਿਹਾ ਹੋਰ ਵਿਸਥਾਰ ਨਾਲ ਦੱਸੋ ਕਿਸ ਤਰੀਕੇ ਨਾਲ ਵਿਦਿਆਰਥੀ ਇਸ ਪੇਪਰ ਦੇ ਵਿੱਚ ਬੈਠਦੇ ਨੇ, ਕਿਹੜੇ ਵਿਦਿਆਰਥੀ ਇਸ ਪੇਪਰ 'ਚ ਬੈਠਦੇ ਨੇ, ਕਿੱਥੇ ਨੂੰ ਉਹ ਜਾਂਦੇ ਨੇ ਫਿਰ?
ਹਾਂਜੀ।
ਵੇਖੋ, ਜੇ ਤਾਂ ਆਪਾਂ ਪਾਰਟਿਕੂਲਰਲੀ ਨੀਟ ਬਾਰੇ ਜਿਹੜਾ ਤੁਸੀਂ ਪੁੱਛਿਆ, ਨੀਟ ਇੱਕ ਦਾਖਲਾ ਪ੍ਰੀਖਿਆ ਹੈਗੀ ਹੈ ਜਿਹਨੂੰ ਐਂਟਰੈਂਸ ਐਗਜ਼ਾਮ ਕਹਿ ਦਿੰਦੇ ਆ, ਜਿਹੜਾ ਪੂਰੇ ਭਾਰਤ ਦਾ ਇੱਕ ਪੇਪਰ ਆ ਤੇ ਇਹ ਮੈਡੀਕਲ ਦਾ ਕੋਰਸ ਕਰਨ ਦੇ ਲਈ ਵਿਦਿਆਰਥੀ ਪਲੱਸ 2 ਤੋਂ ਬਾਅਦ ਜਿਹੜੇ ਹੈਗੇ ਆ ਦਿੰਦੇ ਆ।
ਜੀ। ਹੂੰ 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 ਹੂੰ
ਤੇ ਇਹ ਜਿਹੜਾ ਪੇਪਰ ਹੈ ਇਸ ਵਾਰੀ 2024 ਦਾ ਪੇਪਰ ਨੀਟ 2024 ਕਰਕੇ ਬੋਲਿਆ ਗਿਆ।
ਹੂੰ ਹੂੰ
ਤੇ ਇਹ ਜਿਹੜਾ ਪੇਪਰ ਹੈਗਾ ਮਈ ਦੇ ਮਹੀਨੇ 'ਚ ਇਹ ਜਿਹੜਾ 5 ਤਰੀਕ ਉੱਥੇ ਮਈ ਨੂੰ ਪੇਪਰ ਹੁੰਦਾ।
ਹੋਇਆ। ਹੂੰ
ਤੇ ਇਹਦਾ ਇੱਕ ਸਿਸਟਮ ਹੈ ਕਿ ਇਸ ਤੋਂ ਪਹਿਲਾਂ ਜਿਹੜੇ ਪੇਪਰ ਸੀਗੇ ਉਹ, ਕਿਉਂਕਿ ਭਾਰਤ ਇੱਕ ਬੜਾ ਵੱਡਾ ਦੇਸ਼ ਹੈ, ਵੰਨ ਸੁਵੰਨਤਾ ਭਰਪੂਰ ਹੈ, ਸਿੱਖਿਆ ਦੀ ਡਿਵੈਲਪਮੈਂਟ ਜਿਹੜੀ ਹੈਗੀ ਹੈ ਉਹ ਵੀ ਅਨਈਵਨ ਆ।
ਹੂੰ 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 ਹੂੰ
ਕਿਸੇ ਖਿੱਤੇ ਦੇ ਵਿੱਚ ਕਾਲਜ ਸਕੂਲ ਜ਼ਿਆਦਾ ਨੇ ਤੇ ਜ਼ਿਆਦਾ ਕੁਆਲਿਟੀ ਵਾਲੇ ਨੇ, ਕਿਤੇ ਸ਼ਹਿਰੀਕਰਨ ਵੱਧ ਹੈ, ਕਿਤੇ ਬਹੁਤ ਘੱਟ ਡਿਵੈਲਪਮੈਂਟ ਹੋਈ ਹੈ, ਕਿਤੇ ਕਿਤੇ ਬਹੁਤ ਲੋਕਲ ਭਾਸ਼ਾਵਾਂ ਹੈਗੀਆਂ।
ਹੂੰ ਕਿਤੇ ਅੰਗਰੇਜ਼ੀ ਮੀਡੀਅਮ ਹੈ, ਕਿਤੇ ਲੋਕਲ ਭਾਸ਼ਾਵਾਂ 'ਚ ਪੜ੍ਹਦੇ ਨੇ। ਹੂੰ
ਤੇ ਇਵੇਂ ਕਰਕੇ ਭਾਰਤ 'ਚ ਜਿਹੜਾ ਇਹ ਵਿਕਾਸ ਦਾ ਪੈਮਾਨਾ ਜਾਂ ਡਿਵੈਲਪਮੈਂਟ ਜਿੰਨੀ ਕੁ ਵੀ ਹੋਈ ਆ ਉਹ ਵੀ ਬੜੀ ਅਨਈਵਨ ਆ। ਹੁਣ ਉਹਨੂੰ ਜਦੋਂ ਰਲਗੱਡ ਕਰਕੇ ਇਹਨਾਂ ਨੇ ਕੀ ਕੀਤਾ, 2017 'ਚ ਇੱਕ ਏਜੰਸੀ ਬਣਾਈ ਜਿਹਦਾ ਨਾਮ NTA ਰੱਖਿਆ ਗਿਆ, ਨੈਸ਼ਨਲ ਟੈਸਟਿੰਗ ਏਜੰਸੀ। ਤਾਂ ਉਹ ਜਿਹੜੇ ਇਮਤਿਹਾਨ ਸੀਗੇ ਜਿਹੜੇ ਪਹਿਲਾਂ ਰਾਜ ਦੇ ਬੋਰਡ ਲੈ ਲੈਂਦੇ ਸੀ, ਯੂਨੀਵਰਸਿਟੀਆਂ ਆਪਣੇ ਪੱਧਰ ਤੇ ਲੈਂਦੀਆਂ ਸੀ, ਜਾਂ ਕੁਝ ਲੋਕਲ ਸੰਸਥਾਵਾਂ ਸਟੇਟਾਂ ਨੇ ਆਪਣੇ ਹਿਸਾਬ ਨਾਲ ਬਣਾਈਆਂ ਹੋਈਆਂ ਸੀ ਉਹ ਲੈਂਦੀਆਂ ਸੀ, ਤੇ ਜਿਹੜੀਆਂ ਕੁਝ ਸੰਸਥਾਵਾਂ ਕੇਂਦਰੀ ਸਟੇਟਸ ਦੀਆਂ ਸੀ ਉਹ ਫਿਰ ਆਪਣੇ ਲੈਵਲ ਤੇ ਲੈਂਦੀਆਂ ਸੀ।
ਹੂੰ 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 ਇੱਕ ਕੇਂਦਰੀਕਰਨ ਹੋ ਗਿਆ ਸਾਰੇ ਟੈਸਟਾਂ ਦਾ।
ਇਹਨਾਂ ਨੇ ਕੀ ਕੀਤਾ, ਕਿਉਂਕਿ ਇੱਕ BJP ਦਾ ਇੱਕ ਨਾਅਰਾ ਰਿਹਾ ਕਿ ਅਸੀਂ ਦੋ ਗੱਲਾਂ ਇਹਨਾਂ ਦੀਆਂ ਜ਼ਰੂਰ ਸਮਝ ਲੈਣੀਆਂ ਚਾਹੀਦੀਆਂ ਕਿ RSS ਦੀ ਵਿਚਾਰਧਾਰਾ ਭਾਰਤ ਨੂੰ ਅਖੰਡ ਰੂਪ ਚ ਦੇਖਦੀ ਆ, ਇਕਹਿਰੇ ਰੂਪ ਚ।
ਹੂੰ ਹੂੰ ਹੂੰ
ਉਹ ਇਹ ਨਹੀਂ ਮੰਨਦੀ ਹੈਗੀ ਕਿ ਭਾਰਤ ਇੱਕ ਬਹੁਕੌਮੀ ਦੇਸ਼ ਆ, ਇਹ ਇਹਦਾ ਬੇਸਿਕ ਕਾਰਨ ਆ। ਉਹ ਇਹ ਮੰਨਦਾ ਕਿ ਭਾਰਤ ਇੱਕ ਦੇਸ਼ ਆ, ਅਖੰਡ ਭਾਰਤ ਆ, ਔਰ ਇੱਕ ਦੇਸ਼ ਵੀ ਉਹ ਇੱਕ ਆਇਡੈਂਟੀਟੀ ਨੂੰ ਦੇਖਦੇ ਆ ਜਿਹਦੇ ਚ ਉਹ ਹਿੰਦੂਤਵ ਦਾ ਆਪਣਾ ਲੈ ਕੇ ਆਉਂਦੇ ਆ। ਇਸੇ ਦੇ ਵਿੱਚੋਂ ਉਹ ਫਿਰ ਇੱਕ ਦੇਸ਼, ਇੱਕ ਕਾਨੂੰਨ, ਇੱਕ ਟੈਕਸ, ਇੱਕ ਖੇਤੀ ਦਾ ਸਿਸਟਮ ਉਹ ਸਾਰਾ ਲੈ ਕੇ ਆਏ, ਇੱਕੋ ਚੋਣਾਂ ਦੇਸ਼ ਦੇ ਵਿੱਚ ਇਹ ਨਾਅਰੇ ਲੈ ਕੇ ਆਉਂਦੇ ਆ।
ਇੱਕੋ ਚੋਣਾਂ। ਹੂੰ
ਇਹਦੇ ਵਿੱਚੋਂ ਹੀ ਉਹਨਾਂ ਨੇ ਇੱਕ ਦੇਸ਼ ਇੱਕ ਟੈਸਟ, ਐਜੂਕੇਸ਼ਨ ਨੂੰ ਵੀ ਇਦਾਂ ਬੰਨਿਆ ਉਹਨਾਂ ਨੇ। ਜਦੋਂ NTA ਦੇ ਅੰਡਰ ਇਹ ਚਲਿਆ ਗਿਆ ਤਾਂ NTA ਪੂਰੇ ਦੇਸ਼ ਦੀਆਂ ਮੈਡੀਕਲ ਸੰਸਥਾਵਾਂ 'ਚ ਦਾਖਲੇ ਕਰਨ ਦਾ ਅਧਿਕਾਰ ਰੱਖਦੀ ਹੈ।
ਸੁਣਨ ਚ ਤਾਂ ਗੱਲ ਚੰਗੀ ਲੱਗਦੀ ਹੈ ਕਿ ਇੱਕ ਸੰਸਥਾ ਬਣ ਗਈ, ਉਹ ਟੈਸਟ ਕਰਾਊਗੀ, ਗੱਲ ਤਾਂ ਸੁਖਾਲੀ ਹੋਣੀ ਚਾਹੀਦੀ ਸੀ, ਫਿਰ ਐਡਾ ਰਫੜ ਕਿਵੇਂ ਪੈ ਗਿਆ?
ਸੁਣਨ 'ਚ ਬਹੁਤ ਚੰਗੀ ਲੱਗਦੀ ਹੈ। ਹਾਂਜੀ, ਦੇਖੋ ਉਹਦੇ ਜੇ ਆਪਾਂ ਫਾਇਦਾ ਵੀ ਦੇਖੀਏ ਤਾਂ ਮੰਨ ਲਓ ਇਹ ਇੱਕ ਇਸ ਤਰ੍ਹਾਂ ਦਾ ਇਮਤਿਹਾਨ ਆ ਕਿ ਵਿਦਿਆਰਥੀ ਨੇ ਕਿਤੇ ਵੀ ਦਾਖਲਾ ਲੈਣਾ ਹੋਵੇ ਤਾਂ ਉਹਦੇ ਨਾਲ ਕੀ ਹੈ ਕਿ ਉਹਨੂੰ ਵਾਰ-ਵਾਰ ਟੈਸਟ ਨਹੀਂ ਦੇਣੇ ਪੈਣੇ, ਕਿ ਉਹ ਇੱਕ ਟੈਸਟ ਨਾਲ ਹੀ ਦੇਸ਼ ਦੇ ਕਿਸੇ ਵੀ ਜਾ ਕੇ ਦਾਖਲਾ ਲੈ ਸਕਦਾ।
ਹੂੰ ਹੂੰ
ਪਰ ਪ੍ਰੈਕਟੀਕਲੀ ਇਹ ਇੱਕ ਗੁੰਮਰਾਹ ਕਰਨ ਵਾਲੀ ਗੱਲ ਆ। ਕਿਵੇਂ? ਮੰਨ ਲਓ ਚਾਹੀਦਾ ਕੀ ਆ ਚਾਹੀਦਾ ਇਹ ਹੈ ਕਿ ਕੋਈ ਵੀ ਵਿਦਿਆਰਥੀ ਆਪਣੇ ਲੋਕਲ ਖਿੱਤੇ ਦੇ ਵਿੱਚ, ਆਪਣੇ ਘਰ ਦੇ, ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ ਨੇੜੇ ਕੁਆਲਿਟੀ ਵਾਲੀ, ਉੱਚ ਗੁਣਵੱਤਾ ਵਾਲੀ ਸਿੱਖਿਆ ਦਾ ਪ੍ਰਬੰਧ ਉਹਦਾ ਹੋਵੇ, ਉੱਥੇ ਉਹ ਦਾਖਲਾ ਲੈ ਕੇ ਪੜ੍ਹ ਸਕੇ। ਹੁਣ ਆਪਾਂ ਥੋੜਾ ਜਿਹਾ ਮੈਡੀਕਲ ਸਿੱਖਿਆ ਤੇ ਗੱਲ ਕਰੀਏ ਤੇ ਉਹਦੇ ਚੋਂ ਫਿਰ ਆਪਾਂ ਰਾਜਾਂ ਦੇ ਜਿਹੜਾ ਅਸੀਂ ਕਹਿੰਦੇ ਆ ਕਿ ਇਹ ਸੈਂਟਰਲ ਏਜੰਸੀ ਗਲਤ ਆ, ਇਸ ਮੁੱਦੇ ਦੀ ਜੜ ਜਿਹੜੀ NTA ਨੂੰ ਆਪਾਂ ਕਹਿੰਦੇ ਆ ਕਿ NTA fail ਹੋਈ ਹੈ ਇਸ ਨੀਟ ਦੇ ਪੇਪਰ ਨੂੰ ਸਾਫ਼ ਸੁਥਰੇ ਰੂਪ ਚ ਕਰਾਉਣ ਦਾ, ਜਿਹਦਾ ਦਾਅਵਾ ਲੈ ਕੇ ਇਹਨੂੰ ਬਣਾਇਆ ਗਿਆ ਸੀ। ਦੇਖੋ, ਕੱਲਾ ਨੀਟ ਦਾ ਪੇਪਰ ਨਹੀਂ ਲੀਕ ਹੋਇਆ, ਇਹ ਚ ਘਟਨਾ ਕੀ ਹੋਈ ਹੈ, ਮੈਂ ਥੋੜੀ ਜਿਹੀ ਘਟਨਾ ਤੇ ਆਪਾਂ ਗੱਲ ਕਰ ਦਈਏ।
ਜੀ ਜੀ
ਘਟਨਾ ਇਹ ਘਟੀ ਕਿ ਇਹ ਪੇਪਰ ਜਦੋਂ ਵੀ ਹੁਣ NTA ਬਣੀ ਹੈ ਤਾਂ ਇਹ ਤਮਾਮ ਦਾਖਲਿਆਂ ਦੇ ਪੇਪਰ, ਕੱਲੇ ਮੈਡੀਕਲ ਐਜੂਕੇਸ਼ਨ ਦੇ ਨਹੀਂ, ਹੋਰ ਬਹੁਤ ਸਾਰੀਆਂ ਐਗਜ਼ਾਮ ਲੈਂਦੀ ਹੈ। UGC net ਦਾ ਐਗਜ਼ਾਮ ਇਹ ਲੈਂਦੀ ਹੈ, PhD ਦੇ ਦਾਖਲਿਆਂ ਦਾ ਐਗਜ਼ਾਮ ਇਹਦੇ ਅੰਡਰ ਹੁੰਦਾ ਹੈ। ਇਸ ਤਰ੍ਹਾਂ ਇਹ ਹੋਰ ਵੀ ਕਈ ਕਿਸਮ ਦੇ ਆਲ ਇੰਡੀਆ ਦੀਆਂ ਐਡਮਿਸ਼ਨਾਂ ਲਾਅ ਦੇ ਵਿੱਚ ਹੁੰਦੀਆਂ ਨੇ, ਹੋਰ ਕਈ ਕੁਝ ਦੇ ਪੇਪਰ ਲੈਂਦੀ ਹੈ। ਇਹਦਾ ਫਿਰ ਇੱਕ ਸ਼ਡਿਊਲ ਜਾਰੀ ਕੀਤਾ ਜਾਂਦਾ, ਸਿਸਟਮ ਹੁੰਦਾ ਇੱਕ ਕਿ ਇਹ ਇੰਨੀ ਤਰੀਕ ਨੂੰ ਪੇਪਰ ਹੋਊਗਾ, ਇੰਨੀ ਤਰੀਕ ਨੂੰ ਫਾਰਮ ਆਉਣਗੇ, ਇੰਨੀ ਤੱਕ ਭਰਨੇ ਆ, ਇਸ ਤਰੀਕ ਨੂੰ ਪੇਪਰ ਹੋਊਗਾ, ਇਸ ਤਰੀਕ ਨੂੰ ਨਤੀਜਾ ਘੋਸ਼ਿਤ ਹੋਊਗਾ, ਇਸ ਤਰੀਕ ਨੂੰ ਕਾਉਂਸਲਿੰਗ ਹੋਊਗੀ ਤੇ ਫਿਰ ਦਾਖਲੇ ਸ਼ੁਰੂ ਹੋਣਗੇ। ਇਸ ਵਾਰੀ ਇਹਨਾਂ ਦੇ ਸ਼ਡਿਊਲ ਮੁਤਾਬਕ ਜਿਹੜਾ ਇਹਦਾ ਨਤੀਜਾ ਘੋਸ਼ਿਤ ਹੋਣਾ ਸੀ ਉਹ 14 ਜੂਨ ਨੂੰ ਹੋਣਾ ਸੀ, ਯਾਨੀ ਕਿ ਇੱਕ ਮਹੀਨਾ ਬਾਅਦ ਦੇ ਵਿੱਚ ਪੇਪਰ ਤੋਂ। ਇਹਨਾਂ ਨੇ 5 ਮਈ ਨੂੰ ਪੇਪਰ ਲਿਆ ਨੀਟ ਦਾ, ਆਪਣੇ ਤੈਅ ਕਾਰਜਕ੍ਰਮ ਅਨੁਸਾਰ ਤੈਅ ਸੀ ਉਹ। ਜਿਸ ਦਿਨ ਭਾਰਤ ਦੀਆਂ ਲੋਕ ਸਭਾ ਦੀਆਂ ਚੋਣਾਂ ਦਾ ਗਿਣਤੀ ਹੋ ਰਹੀ ਸੀ, ਸਾਰਾ ਭਾਰਤ ਟੀਵੀ ਦੇ ਮੂਹਰੇ ਬੈਠਾ ਸੀ ਕਿ ਇੰਡੀਆ ਅਲਾਇੰਸ ਦੀ ਸਰਕਾਰ ਜਾਂ NDA ਦੀ ਸਰਕਾਰ ਵੀ ਮੋਦੀ ਦਾ ਕੀ ਬਣਨਾ। ਉਸੇ ਦਿਨ 10 ਦਿਨ ਪਹਿਲਾਂ ਇਹਨਾਂ ਨੇ ਨੀਟ ਦੇ ਪੇਪਰ ਦਾ ਰਿਜ਼ਲਟ ਹੈ ਜਿਹੜਾ ਉਹ ਡਿਕਲੇਅਰ ਕਰ ਦਿੱਤਾ। ਪਹਿਲੇ ਵਾਰੀ ਇਹ ਇਸ ਤਰ੍ਹਾਂ 10 ਦਿਨ ਪਹਿਲਾਂ ਕਰ ਦੇਣਾ, ਲੋਕਾਂ ਨੂੰ ਥੋੜਾ ਇਹਦੇ ਤੇ ਡਾਊਟ ਹੋਇਆ ਵੀ ਇਹ ਇੱਕਦਮ ਕਿੱਦਾਂ। ਦੂਸਰੀ ਗੱਲ, ਫਿਰ ਉਹਦੇ ਵਿੱਚ 1563 ਵਿਦਿਆਰਥੀ ਸੀ ਜਿਨ੍ਹਾਂ ਨੂੰ ਗ੍ਰੇਸ ਅੰਕ ਦਿੱਤੇ ਗਏ, ਮਾਰਕਸ ਦਿੱਤੇ ਗਏ ਵੱਧ। ਉਹਨਾਂ ਨੇ ਕੀ ਕੀ ਇਤਰਾਜ਼ ਕੀ ਸੀ ਉਹਨਾਂ ਦਾ ਕਿ ਪੂਰੇ ਭਾਰਤ ਦੇ ਵਿੱਚ ਇੱਕ ਚੀਜ਼ ਦੇਖੋ ਕਿ 4750 ਕੇਂਦਰ ਨੇ ਜਿੱਥੇ ਇਮਤਿਹਾਨ ਹੋਇਆ ਇਹ, ਯਾਨੀ ਕਿ 5000 ਦੇ ਲਗਭਗ 4750 ਕੇਂਦਰਾਂ 'ਚ ਪੇਪਰ ਹੋਇਆ। ਉਹਦੇ ਚੋਂ 15 ਇਹੋ ਜਿਹੇ, ਮਤਲਬ 6 ਕੇਂਦਰ ਇਹੋ ਜਿਹੇ ਆਏ ਨਿਕਲ ਕੇ ਜਿਨ੍ਹਾਂ ਦੇ 1563 ਵਿਦਿਆਰਥੀਆਂ ਨੂੰ ਗ੍ਰੇਸ ਮਾਰਕਸ ਦਿੱਤੇ ਗਏ। ਹੁਣ ਉਹਨਾਂ ਨੇ ਨੈੱਟ ਤੇ ਜਦੋਂ ਰਿਜ਼ਲਟ ਚੈੱਕ ਕੀਤੇ ਵਿਦਿਆਰਥੀਆਂ ਨੇ, ਤਾਂ ਉਹ ਜਿਹੜੇ ਵਿਦਿਆਰਥੀਆਂ ਨੂੰ ਗ੍ਰੇਸ ਅੰਕ ਦਿੱਤੇ ਗਏ ਤਾਂ ਉਹਨਾਂ ਦੇ ਜਿਹੜੇ ਅੰਕ ਆ ਉਹ 700 ਕਈਆਂ ਨੇ ਪਾਏ, ਮਤਲਬ ਵੀ ਇਹ ਗ੍ਰੇਸ ਮਾਰਕਸ ਗਲਤ ਦਿੱਤੇ ਗਏ ਆ। ਅੱਛਾ, ਇੱਕ ਤਾਂ ਇਹ ਬਣਿਆ ਵੀ ਗ੍ਰੇਸ ਮਾਰਕਸ ਤੇ ਸਵਾਲ ਖੜਾ ਹੋ ਗਿਆ ਕਿਉਂ ਦਿੱਤੇ ਗਏ। ਉਹਦੇ 'ਚ ਇੱਕ ਦਲੀਲ ਦਿੱਤੀ ਗਈ, ਇਹਨਾਂ ਦਾ ਡਾਇਰੈਕਟਰ ਸੀਗੇ ਜਿਹੜੇ, ਉਹਨਾਂ ਨੇ ਕਿਹਾ ਕਿ ਇੱਥੇ OMR sheet ਜਿਹਦੇ ਤੇ ਆਪਾਂ ਪੇਪਰ ਕਰਦੇ ਹਾਂ ਉਹ ਫਟੀਆਂ ਹੋਈਆਂ ਸੀ, ਪੇਪਰ ਉਹਨਾਂ ਨੂੰ ਲੇਟ ਮਿਲੇ ਤੇ ਕੰਪਿਊਟਰ ਨਹੀਂ ਚੱਲੇ ਉਹਨਾਂ ਦੇ, ਇਸ ਕਰਕੇ ਉਹਨਾਂ ਨੂੰ ਗ੍ਰੇਸ ਮਾਰਕਸ ਹੈ ਜਿਹੜੇ ਉਹ ਉਹਨਾਂ ਨੇ ਅਪੀਲ ਕੀਤੀ, ਗ੍ਰੀਵੀਅੰਸ ਪਾਇਆ ਤੇ ਕੋਰਟ ਦੇ ਥਰੂ ਉਹਨਾਂ ਨੂੰ ਗ੍ਰੇਸ ਮਾਰਕਸ ਦਿੱਤੇ ਗਏ ਆ। ਹੁਣ ਜਦੋਂ ਇੱਕ ਨੀਟ ਦਾ ਪੇਪਰ ਹੈ ਜਿਹੜਾ, ਇਹਦੇ ਟੋਟਲ ਅੰਕ 720 ਨੇ, ਇੱਕ ਕੁਐਸਚਨ ਦੇ 4 ਉੱਤਰ ਹੁੰਦੇ ਆ।
ਹੂੰ
ਇਹਦਾ ਮਤਲਬ ਕੀ ਹੈ ਕਿ 4 ਤੇ ਜਦੋਂ ਡਿਵਾਈਡ ਕਰੋਗੇ ਜਾਂ ਮਲਟੀਪਲਾਈ ਕਰੋਗੇ ਤਾਂ ਇੱਕ ਕੁਐਸਚਨ 4 ਅੰਕ ਦਿੰਦਾ।
ਹੂੰ
ਹੁਣ ਉਹਦੇ ਚੋਂ ਜਿੱਥੋਂ ਇਹ ਲੋਕਾਂ 'ਚ ਇੱਕ ਸ਼ੰਕਾ ਵੀ ਪੈਦਾ ਹੋਇਆ ਕਿ ਕੁਝ ਵਿਦਿਆਰਥੀਆਂ ਨੇ ਉੱਤਰ ਕਾਪੀਆਂ ਆਪਣੇ ਜਦੋਂ ਨਤੀਜੇ ਫੇਸਬੁੱਕ ਸੋਸ਼ਲ ਮੀਡੀਆ ਤੇ ਆਏ ਤਾਂ ਉਹਨਾਂ ਦੇ ਅੰਕ 718, 719
ਪੂਰੇ ਪੂਰੇ ਨੰਬਰ ਹੈ,
ਪੂਰੇ ਵੀ ਦੇਖੋ, 718 ਨੂੰ 4 ਤੇ ਨਹੀਂ ਨਾ ਵੰਡਿਆ ਜਾ ਸਕਦਾ, ਇਹ ਮੈਥਮੈਟਿਕਲੀ ਰੋਂਗ ਹੈ। 716 ਨੰਬਰ ਜਿਹਦੇ ਆਉਣਗੇ, ਉਸ ਤੋਂ ਬਾਅਦ ਜੇ ਕੋਈ ਇੱਕ ਕੁਐਸਚਨ ਹੋਰ ਠੀਕ ਕਰ ਜਾਂਦਾ ਤਾਂ ਉਹਦੇ 720 ਆਉਣਗੇ। ਉਹ ਕਹਿੰਦੇ ਵੀ ਇਹ ਕਿੱਦਾਂ ਹੋ ਗਿਆ, ਵੀ ਇਹ ਡਿਸਕ੍ਰਿਪੈਂਸੀ ਹੈ, ਇਹ ਟੈਕਨੀਕਲੀ ਗਲਤ ਆ, ਤਾਂ ਉੱਥੇ ਗ੍ਰੇਸ ਮਾਰਕਸ ਦਾ ਰੌਲਾ ਪਿਆ। ਤੀਜੀ ਘਟਨਾ ਨੇ ਹੋਰ ਲੋਕਾਂ ਨੂੰ ਸ਼ੰਕਾ 'ਚ ਲਿਆਂਦਾ, ਉਹ ਇਹ ਲਿਆਂਦਾ ਕਿ ਪਹਿਲੀ ਵਾਰੀ ਨੀਟ ਦੇ ਇਮਤਿਹਾਨ 'ਚ, ਜਿਵੇਂ ਮੈਂ 4 ਪਿਛਲੇ ਸਾਲਾਂ ਦੇ ਪੇਪਰਾਂ ਦਾ ਅਧਿਐਨ ਕਰਦੇ ਹਾਂ ਆਪਾਂ 2020 ਤੋਂ ਲੈ ਕੇ ਆਫਟਰ ਕੋਵਿਡ ਇਹਨਾਂ ਸਮਿਆਂ ਤੋਂ, ਉਦੋਂ ਜਿਹੜਾ ਟੌਪਰ ਹੈ, ਹੁਣ ਉਸ ਟੌਪਰ ਬੱਚੇ ਦੇ 720 ਚੋਂ 720 ਅੰਕ ਆਉਣੇ, ਉਹ 2 ਜਾਂ 3 ਕੇਸ ਹੁੰਦੇ ਆ ਪੂਰੇ। ਇਸ ਵਾਰੀ ਉਹਨਾਂ ਦੀ ਗਿਣਤੀ ਪਹਿਲੇ ਦਿਨ ਜਿਹੜੀ ਆਈ 67 ਬੱਚੇ ਉਹ ਨਿਕਲੇ ਜਿਨ੍ਹਾਂ ਨੇ 720 ਚੋਂ 720 ਲੈ ਲਏ। ਤਾਂ ਇਹ ਵੀ ਇੱਕ ਬਣਿਆ ਕਿ ਇੰਨੇ ਨੰਬਰ ਕਿੱਦਾਂ ਪੋਸੀਬਲ ਹੈਗੇ ਨੇ, ਇੱਕ ਉਹਦੇ ਸੈਂਟਰ ਨੇੜੇ ਤੇੜੇ ਦੇ ਨੇ।
ਔਰ ਉਹ ਹੈ ਵੀ ਇੱਕੋ ਕੇਂਦਰ ਦੇ ਸੀ।
ਤਾਂ ਉਹਨਾਂ 6 ਕੇਂਦਰਾਂ ਚੋਂ ਚੰਡੀਗੜ੍ਹ ਦਾ ਇੱਕ ਕੇਂਦਰ ਦਾ, ਛੱਤੀਸਗੜ੍ਹ ਦਾ ਹੈਗਾ, ਬਿਹਾਰ ਦਾ, ਹਰਿਆਣੇ ਦਾ ਇੱਕ ਕੇਂਦਰ ਹੈਗਾ, ਉਹਦੇ 'ਚ ਆਪਣਾ ਗੁਜਰਾਤ ਦਾ ਕੇਂਦਰ ਹੈਗਾ, ਮੇਘਾਲਿਆ ਦਾ ਹੈਗਾ, ਇਦਾਂ 6 ਕੇਂਦਰ ਨੇ। ਹੁਣ ਇਹ ਇੱਕ ਸਿਸਟਮ ਆ। ਹੁਣ ਇਹਦੇ 'ਚ ਦੋ ਤਰ੍ਹਾਂ ਦੀ ਬਹਿਸ ਖੜੀ ਹੁੰਦੀ ਆ। ਇਸ ਨੇ ਸ਼ੰਕਾ ਖੜੀ ਕੀਤੀ ਤੇ ਸ਼ੰਕਾ ਦੇ ਵਿੱਚੋਂ ਲੋਕ ਸੜਕਾਂ ਤੇ ਉਤਰੇ ਆਏ ਜਿਨ੍ਹਾਂ ਨੇ ਪ੍ਰੀਖਿਆਰਥੀ ਸੀਗੇ, ਉਹਦੇ ਚੋਂ ਰੌਲਾ ਪਿਆ ਤਾਂ ਕੇਂਦਰ ਸਰਕਾਰ ਨੇ ਪੱਲਾ ਝਾੜਿਆ ਕਿ ਪੋਸੀਬਲ ਹੀ ਨਹੀਂ, ਸਾਡਾ ਸਿਸਟਮ ਤਾਂ ਉੱਤਮ ਹੈ, ਇਹ ਕਦੇ ਹੋ ਹੀ ਨਹੀਂ ਸਕਦਾ। ਪਰ ਜਦੋਂ ਉਹ ਬੱਚੇ ਸੁਪਰੀਮ ਕੋਰਟ ਚਲੇ ਗਏ, ਉੱਥੇ ਕੋਰਟ ਨੇ ਥੋੜੀ ਸਖਤੀ ਕੀਤੀ, ਇੱਕ ਲੋਕਾਂ ਦਾ ਪ੍ਰੈਸ਼ਰ ਬਹੁਤ ਪੈ ਗਿਆ। ਉਦੋਂ ਇਹਨਾਂ ਨੇ ਇੱਕ ਕਮੇਟੀ ਬਣਾਈ, ਉਸ ਕਮੇਟੀ ਨੇ ਉਹ ਗ੍ਰੇਸ ਮਾਰਕਸ ਰੱਦ ਕਰਤੇ ਤੇ ਇਹ ਕਹਿਤਾ ਕਿ ਇਹਨਾਂ ਵਿਦਿਆਰਥੀਆਂ ਨੂੰ ਆਪਾਂ ਪੇਪਰ ਦੁਬਾਰੇ ਦੇਣ ਦੀ ਇਜਾਜ਼ਤ ਦਿੰਦੇ ਹਾਂ।
ਰੱਦ।
ਇਹ ਤਾਂ ਇਸ ਘਟਨਾ ਦੀ ਵਿਆਖਿਆ, ਘਟਨਾ ਨਾਲੋਂ ਜ਼ਿਆਦਾ ਇਹ ਸਮਝਣ ਦੀ ਜ਼ਰੂਰਤ ਆ ਕਿ ਅਜਿਹਾ ਵਾਪਰਦਾ ਕਿਉਂ ਹੈ, ਅਸਲ 'ਚ ਪਿੱਛੇ ਕਾਰਨ ਕਿਹੜੇ ਕੰਮ ਕਰਦੇ।
ਬਿਲਕੁਲ ਵੀ ਇਦਾਂ ਵਾਰ-ਵਾਰ ਫੇਲੀਅਰ ਕਿਉਂ ਹੋ ਰਿਹਾ?
ਬਿਲਕੁਲ
ਕਿਉਂਕਿ ਲੱਖਾਂ ਵਿਦਿਆਰਥੀਆਂ ਦਾ ਭਵਿੱਖ ਦਾਅ ਤੇ ਲੱਗਾ ਹੁੰਦਾ ਤੇ NTA ਵਰਗੀਆਂ ਏਜੰਸੀਆਂ, ਸਰਕਾਰ ਦਾ ਫੇਲੀਅਰ ਕਿਉਂ ਹੋ ਜਾਂਦਾ ਐਡੇ ਐਡੇ ਇੰਪੋਰਟੈਂਟ ਮੁੱਦੇ ਤੇ?
ਹਾਂਜੀ, ਅਸਲੀ ਸਵਾਲ ਇੱਥੇ ਪਿਆ। ਹੁਣ ਇਸ ਘਟਨਾ ਤੋਂ ਬਾਅਦ ਜੇ ਆਪਾਂ ਦੇਖੀਏ ਪਿਛਲੇ ਕਿੰਨੇ ਪੇਪਰ ਨੇ ਜਿਹੜੇ ਲੀਕ ਹੋਏ ਨੇ। UGC net ਦਾ ਪੇਪਰ ਨੀਟ ਨੇ NTA ਨੇ ਲਿਆ, 25 ਤਰੀਕ ਨੂੰ ਪੇਪਰ ਹੁੰਦਾ ਤੇ ਅਗਲੇ ਦਿਨ ਖਬਰ ਆ ਜਾਂਦੀ ਕਿ ਪੇਪਰ ਰੱਦ ਆ, ਹੁਣੇ ਹੀ ਪੇਪਰ ਹੋ ਕੇ ਹਟਿਆ। ਉਹਦੇ ਚ ਕੀ ਆ ਕਿ ਸੋਸ਼ਲ ਮੀਡੀਆ ਤੇ ਟੈਲੀਗ੍ਰਾਮ ਆ, ਟੈਲੀਗ੍ਰਾਮ ਦੇ ਉੱਪਰ 5-5 ਹਜ਼ਾਰ ਚ ਉਸ ਪੇਪਰ ਦੀ ਬੋਲੀ ਲੱਗੀ, ਸੋਸ਼ਲ ਮੀਡੀਆ ਤੇ ਪੇਪਰ ਵਿਕਿਆ ਉਹ। ਤਾਂ ਫਿਰ ਉਸ ਏਜੰਸੀ ਦੀ ਅਥੈਂਟਿਸਿਟੀ ਕੀ ਰਹਿ ਜਾਂਦੀ ਹੈ?
ਕੀ ਕ੍ਰੈਡੀਬਿਲਟੀ ਰਹੀ ਉਹਦੀ?
ਕੀ ਕ੍ਰੈਡੀਬਿਲਟੀ ਰਹਿ ਜਾਂਦੀ ਹੈ? ਇੱਕ ਗੱਲ। ਦੂਜੀ ਗੱਲ, ਭਾਰਤ ਦੇ ਬਹੁਤ ਸਾਰੇ ਅਜਿਹੇ ਖਿੱਤੇ ਆ ਜਿੱਥੇ, ਜਿਵੇਂ ਗੁਜਰਾਤ ਦਾ ਜਿਹੜਾ ਕੇਂਦਰ ਸੀ, ਕਰਨਾਟਕਾ ਤੋਂ ਲੋਕ ਉਸ ਕੇਂਦਰ ਜਾ ਕੇ ਪੇਪਰ ਦੇਣ ਆਏ। ਉੱਥੇ ਨਿਕਲਿਆ ਆ ਕਿ 10 ਲੱਖ ਤੋਂ 30 ਲੱਖ ਰੁਪਏ ਪੇਪਰ ਦੀ ਫਿਰੌਤੀ ਜਿਹੜੀ ਹੈਗੀ ਉਹ ਲਈ ਗਈ। ਹੁਣ ਉਹਦਾ ਮਾਸਟਰਮਾਈਂਡ ਵੀ ਫੜਿਆ ਗਿਆ। ਕੰਪਿਊਟਰ ਇਹਦੇ ਚ ਕੀ ਕੀ ਮੈਥਡ ਨੇ, ਪੂਰੇ ਦਾ ਪੂਰਾ ਸੈਂਟਰ ਹੈਕ ਹੋਣਾ। ਇੱਕ ਸਕੂਲ ਹੈ ਹਰਿਆਣੇ ਦਾ ਜਿੱਥੇ ਪੇਪਰ ਹੋਇਆ ਤੇ ਉਹਦਾ ਜਿਹੜਾ ਆਗੂ ਆ ਉਹ ਬੀਜੇਪੀ ਦਾ ਆਗੂ ਆ, ਇੱਥੋਂ ਤੱਕ ਤਾਰਾਂ ਜੁੜੀਆਂ ਹੋਈਆਂ ਨੇ। ਇਸੇ ਤਰ੍ਹਾਂ ਬਿਹਾਰ ਦੇ ਵਿੱਚ ਦੇਖੋ, ਕੁਝ ਖਿੱਤੇ ਇਦਾਂ ਦੇ ਨੇ ਕਿ ਜਿੱਥੇ ਨਕਲ ਹੈ ਨਾ ਜਿਹੜੀ ਆਰਗੇਨਾਈਜ਼ਡ ਢੰਗ ਨਾਲ ਕਰਾਈ ਜਾਂਦੀ ਹੈ, ਵੱਡੇ ਪੱਧਰ ਤੇ, ਇੱਕ ਪੂਰੇ ਸਿਸਟਮ ਹੈ, ਇੱਕ ਗਰੋਹ ਹੈ ਜਿਹੜਾ ਆਰਗੇਨਾਈਜ਼ਡ ਆ।
ਵੱਡੇ ਪੱਧਰ ਤੇ ਹੁੰਦੇ ਆ।
ਤੇ ਇਹਦੇ ਤੇ ਬਹਿਸ ਜਿਹੜੀ ਉੱਠੀ ਹੈਗੀ ਆ, ਬਹਿਸ ਹੈਗੀ ਆ ਦੋ ਤਰ੍ਹਾਂ ਦੀ ਇੰਟੈਲੈਕਚੁਅਲਸ ਦੇ ਵਿੱਚ, ਲੋਕਾਂ ਦੇ ਵਿੱਚ। ਪੰਜਾਬ 'ਚ ਤਾਂ ਇਹ ਬਹਿਸ ਹੀ ਹੈ ਨਹੀਂ। ਮਤਲਬ ਇਹ ਇੱਕ ਮਤਲਬ ਸਾਨੂੰ ਬਹੁਤ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਸੰਜੀਦਾ ਮੁੱਦਿਆਂ ਦੇ ਉੱਪਰ ਸੰਜੀਦਗੀ ਨਾਲ ਖੋਜ ਕਰਕੇ ਗੱਲ ਕਰਨਾ, ਇਹ ਪ੍ਰਥਾ ਹੀ ਨਹੀਂ ਹੈਗੀ। ਇੱਥੇ ਤਾਂ ਤੜਕ ਭੜਕ ਤੇ ਲਾਲਾ ਲਾਲਾ ਚੱਲਦੀ ਹੈ। ਤੇ ਇਸ ਤੇ ਬਾਅਦ ਚ ਗੱਲ ਕਰਦੇ ਆ।
ਜੀ।
ਉਹਦੇ ਤੇ ਕੀ ਹੈ ਕਿ ਇੱਕ ਬਹਿਸ ਇਹ ਹੈ ਕਿ ਪੇਪਰ ਸਾਫ਼ ਸੁਥਰੇ ਹੋਣ, ਇਹਨੂੰ ਠੀਕ ਕੀਤਾ ਜਾਵੇ। ਉਹਦੇ ਤੇ ਹੁਣ ਸਰਕਾਰ ਨੇ ਪੇਪਰ ਲੀਕ ਵਾਲਿਆਂ ਤੇ ਨਵਾਂ ਕਾਨੂੰਨ ਵੀ ਲਿਆਂਦਾ, NTA ਦੇ ਡਾਇਰੈਕਟਰ ਨੂੰ ਬਰਖਾਸਤ ਕਰਤਾ, ਉਹਦੇ ਤੇ ਨਵਾਂ ਆਪਣਾ ਬੰਦਾ ਲੈ ਆਏ ਆ ਜਿਹੜਾ RSS ਦੀ ਬੈਕਗ੍ਰਾਉਂਡ ਦਾ ਹੈਗਾ, ਉਹਨੂੰ ਵੀ ਲੈ ਆਏ ਆ। ਇਸ ਤਰ੍ਹਾਂ ਕਰਕੇ ਇੱਕ ਨਵਾਂ ਕਾਨੂੰਨ ਲੈ ਆਏ ਹੈਗੇ ਆ ਕਿ ਹੁਣ ਉਹੀ ਗਵਰਨਮੈਂਟ ਸਾਰਾ ਕੁਝ ਕਰ ਰਹੀ ਹੈ। ਪਰ ਆਪਾਂ ਇਹਨੂੰ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਜੇ ਤਾਂ ਇਹਨੂੰ ਸੁਧਾਰ ਦੀ ਲੋੜ ਆ। ਦੇਖੋ, ਦੁਨੀਆ 'ਚ ਵੱਡੇ ਵੱਡੇ ਪੇਪਰ ਹੁੰਦੇ ਆ। ਚੀਨ ਦੇ ਵਿੱਚ ਸਭ ਤੋਂ ਵੱਡਾ ਪੇਪਰ ਹੁੰਦਾ ਮੈਡੀਕਲ ਦਾਖਲਿਆਂ ਦਾ, ਉਹ ਇੱਕ ਦਿਨ 'ਚ ਪੇਪਰ ਲੈਂਦੇ ਆ। ਅਮਰੀਕਾ ਜਿਹੜਾ ਹੈਗਾ ਉਹਨੂੰ ਇੱਕ ਦਿਨ 'ਚ ਨਹੀਂ ਲੈਂਦਾ। ਅਮਰੀਕਾ ਸਾਡੇ ਵਾਂਗੂ ਇੱਕ ਫੈਡਰਲ ਦੇਸ਼ ਆ, ਉਹਨੇ ਸਟੇਟ ਗਵਰਨਮੈਂਟਸ ਨੂੰ ਨਾਲ ਇਨਵੋਲਵ ਰੱਖਿਆ ਹੋਇਆ। ਫੈਡਰਲ ਢਾਂਚੇ 'ਚੋਂ ਪੇਪਰ ਲੈਂਦੇ ਨੇ, ਉਹਨੂੰ ਈਵੈਂਟ ਨਹੀਂ ਬਣਾਇਆ ਹੋਇਆ। ਤੇ ਸਾਡੇ ਤਾਂ ਇੱਥੇ ਆ ਕਿ ਮੇਲਾ ਹੈ, ਜਿਵੇਂ ਇੱਕ ਦਿਨ ਦਾ ਈਵੈਂਟ ਹੋਵੇ। ਉਹਦੇ ਨਾਲ ਬੱਚਿਆਂ ਤੇ ਮਾਨਸਿਕ ਪ੍ਰੈਸ਼ਰ ਕਿੰਨਾ, ਮਾਪਿਆਂ ਤੇ ਕਿੰਨਾ ਪ੍ਰੈਸ਼ਰ, ਉਹਦੇ ਤੇ ਕਿੰਨਾ ਸ਼ੰਕਾ ਹੈਗਾ ਫਰਾਡ ਕਰਨ ਦਾ, ਕਿੰਨੀ ਲੁੱਟ ਤੇ ਚੋਰੀ ਆ ਉਹਦੇ 'ਚ। ਇੱਕ ਤਾਂ ਹੈਗਾ ਇਹਦੀ ਪ੍ਰੈਕਟਿਸ ਨੂੰ ਠੀਕ ਕਰਨਾ, ਇੱਕ ਇਹਦੇ ਤੇ ਚਾਹੀਦਾ ਇਹ ਹੈ ਕਿ ਮਾਪਿਆਂ ਲਈ ਇਹ ਸਾਰੀਆਂ ਚੀਜ਼ਾਂ ਸਮਝ ਚ ਆਉਣ।